ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਇੱਕ ਲਹਿੰਦੇ ਪੰਜਾਬ ਦੀ ਹੋਰ ਖੂਬਸੂਰਤ ਜਿਹੀ ਵੰਨਗੀ ਜੋ ਸਾਨੂੰ ਸਾਡੀ ਭੈਣ ਸਾਨਾ ਨੇ ਪਾਕਿਸਤਾਨ ਤੋਂ ਤੇ ਬਹੁਤ ਸਾਰੀਆਂ ਮੇਰੀਆਂ ਸਤਿਕਾਰਯੋਗ ਬੀਬੀਆਂ ਉਹਨਾਂ ਨੇ ਗਾ ਕੇ ਭੇਜਿਆ ਸੀ। ਉਹਨਾਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ, ਭੈਣ ਸਾਨਾ ਦਾ ਬਹੁਤ ਬਹੁਤ ਧੰਨਵਾਦ। ਬਹੁਤ ਪਿਆਰ ਹੈ ਸਾਡਾ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ। ਅਸੀਂ ਇੱਕ ਸੀਗੇ ਤੇ ਇੱਕ ਹੀ ਹਾਂ, ਇੱਕ ਹੀ ਰਹਾਂਗੇ। ਕਦੇ ਸਬੱਬ ਬਣਿਆ ਤੇ ਮੈਂ ਤੇ ਪਵਨ ਤੁਹਾਡੇ ਤੱਕ ਜ਼ਰੂਰ ਪਹੁੰਚਾਂਗੇ ਤੇ ਆਪਾਂ ਇਕੱਠੇ ਬਹਿ ਕੇ ਲੋਕ ਗੀਤ ਗਾਵਾਂਗੇ। ਇੱਕ ਪਿਆਰਾ ਜਿਹਾ ਲੋਕ ਗੀਤ ਉਹਨਾਂ ਦੁਆਰਾ ਭੇਜਿਆ, ਉਹ ਤੁਹਾਨੂੰ ਸੁਣਾਉਂਦੇ ਹਾਂ। ਮੈਨੂੰ ਬਾਰੀ ਓਹਲੇ ਖੜੀ ਨੂੰ ਰੁਮਾਲ ਦੇ ਗਿਆ, ਮੈਨੂੰ ਬਾਰੀ ਓਹਲੇ ਖੜੀ ਨੂੰ ਰੁਮਾਲ ਦੇ ਗਿਆ। ਮੈਂ ਤਾਂ ਸਮਝਿਆ ਮੇਰਾ ਮਾਹੀ ਸੀ ਕੋਈ ਹੋਰ ਦੇ ਗਿਆ, ਮੈਂ ਤਾਂ ਸਮਝਿਆ ਮੇਰਾ ਮਾਹੀ ਸੀ ਕੋਈ ਹੋਰ ਦੇ ਗਿਆ। ਮੇਰੇ ਸਰ ਪੇ ਗੜਵਾ ਦੂਧ ਦਾ ਮੈਂ ਦੋਜਣ ਹੋ ਬਣੀ, ਮੇਰੇ ਸਰ ਪੇ ਗੜਵਾ ਦੂਧ ਦਾ ਮੈਂ ਦੋਜਣ ਹੋ ਬਣੀ। ਲੈ ਪੀ ਲਾ ਮੇਰਿਆ ਹਾਕਮਾ ਸਕੂਲੋਂ ਨਿਕਲ ਕੇ, ਲੈ ਪੀ ਲਾ ਮੇਰਿਆ ਹਾਕਮਾ ਸਕੂਲੋਂ ਨਿਕਲ ਕੇ। ਲੈ ਆਈ ਆਂ ਤੇਰੀ ਖਾਤਰ ਸਈਆਂ ਚੋਂ ਵਿਛੜ ਕੇ, ਲੈ ਆਈ ਆਂ ਤੇਰੀ ਖਾਤਰ ਸਈਆਂ ਚੋਂ ਵਿਛੜ ਕੇ। ਮੈਂ ਸੋਟੀ ਮਾਰੀ ਬਾਂਸ ਦੀ ਯਾਰਾਂ ਚੋਂ ਨਿਕਲ ਕੇ, ਮੈਂ ਸੋਟੀ ਮਾਰੀ ਬਾਂਸ ਦੀ ਯਾਰਾਂ ਚੋਂ ਨਿਕਲ ਕੇ। ਹੋ ਮੈਨੂੰ ਬਾਰੀ ਵਿੱਚ ਖੜੀ ਨੂੰ ਰੁਮਾਲ ਦੇ ਗਿਆ, ਮੈਨੂੰ ਬਾਰੀ ਵਿੱਚ ਖੜੀ ਨੂੰ ਰੁਮਾਲ ਦੇ ਗਿਆ। ਮੈਂ ਤਾਂ ਸਮਝਿਆ ਮੇਰਾ ਮਾਹੀ ਸੀ ਕੋਈ ਹੋਰ ਦੇ ਗਿਆ, ਮੈਂ ਤਾਂ ਸਮਝਿਆ ਮੇਰਾ ਮਾਹੀ ਸੀ ਕੋਈ ਹੋਰ ਦੇ ਗਿਆ। ਮੇਰੇ ਸਰ ਪੇ ਫੁੱਲੋਂ ਕਾ ਟੋਕਰਾ ਮੈਂ ਮਾਲਣ ਹੋ ਬਣੀ, ਮੇਰੇ ਸਰ ਪੇ ਫੁੱਲੋਂ ਕਾ ਟੋਕਰਾ ਮੈਂ ਮਾਲਣ ਹੋ ਬਣੀ। ਲੈ ਲੈ ਲਾ ਮੇਰਿਆ ਹਾਕਮਾ ਸਕੂਲੋਂ ਨਿਕਲ ਕੇ, ਲੈ ਲੈ ਲਾ ਮੇਰਿਆ ਹਾਕਮਾ ਸਕੂਲੋਂ ਨਿਕਲ ਕੇ। ਮੈਂ ਆਈ ਆਂ ਤੇਰੀ ਖਾਤਰ ਸਈਆਂ ਚੋਂ ਵਿਛੜ ਕੇ, ਮੈਂ ਆਈ ਆਂ ਤੇਰੀ ਖਾਤਰ ਸਈਆਂ ਚੋਂ ਵਿਛੜ ਕੇ। ਮੈਂ ਸੋਟੀ ਮਾਰੀ ਬਾਂਸ ਦੀ ਯਾਰਾਂ ਚੋਂ ਨਿਕਲ ਕੇ, ਮੈਂ ਸੋਟੀ ਮਾਰੀ ਬਾਂਸ ਦੀ ਯਾਰਾਂ ਚੋਂ ਨਿਕਲ ਕੇ। ਹੋ ਮੈਨੂੰ ਬਾਰੀ ਓਹਲੇ ਖੜੀ ਨੂੰ ਰੁਮਾਲ ਦੇ ਗਿਆ, ਮੈਨੂੰ ਬਾਰੀ ਓਹਲੇ ਖੜੀ ਨੂੰ ਰੁਮਾਲ ਦੇ ਗਿਆ। ਮੈਂ ਤਾਂ ਸਮਝਿਆ ਮੇਰਾ ਮਾਹੀ ਸੀ ਕੋਈ ਹੋਰ ਦੇ।